ਪਿਆਰਾ ਪਾਰਕ ਅੱਜ ਇੱਕ ਮਿਸਾਲ ਬਣ ਗਿਆ। ਅੱਜ ਇਕੱਲੇ ਅਨੰਦਪੁਰ ਸਾਹਿਬ ਦੇ ਵਾਸੀ ਨਹੀਂ, ਜੋ ਵੀ ਪੰਜਾਬ ਤੋਂ ਜਾਂ ਪੰਜਾਬ ਤੋਂ ਬਾਹਰੋਂ ਵੀ ਆਉਂਦਾ ਹੈ, ਉਹ ਇਸ ਪਾਰਕ ਦੀ ਤਾਰੀਫ ਕਰਦਾ ਹੈ ਕਿ ਇੰਨਾ ਸ਼ਾਨਦਾਰ, ਇੰਨਾ ਸਕੂਨਮਈ ਪਾਰਕ ਜਿਹੜਾ ਉਹ ਬਣਿਆ। ਇੱਦਾਂ ਹੀ ਪੈਂਤੀ ਕਰੋੜ ਦੇ ਲਗਭਗ ਦੇ ਨਾਲ ਟੂਰਿਜ਼ਮ ਦੇ ਪ੍ਰੋਜੈਕਟ, ਨੇਚਰ ਪਾਰਕ ਹੋਵੇ, ਬਾਬਾ ਜੀਵਨ ਸਿੰਘ ਜੀ ਦਾ ਪਾਰਕ ਹੋਵੇ, ਟੂਰਿਸਟ ਫੈਸਿਲਿਟੇਸ਼ਨ ਸੈਂਟਰ, ਉਹ ਬਣ ਕੇ ਤਿਆਰ ਹੈ। ਮੁੱਖ ਮੰਤਰੀ ਸਾਹਿਬ ਅਗਲੇ ਦਸ ਬਾਰਾਂ ਦਿਨ ਦੇ ਵਿੱਚ ਇਹਨਾਂ ਦਾ ਉਦਘਾਟਨ ਕਰ ਦੇਣਗੇ। ਲੋਕਲ ਲੈਵਲ ਤੇ ਵੀ ਬਹੁਤ ਸਾਰੇ ਕੰਮ ਅੱਜ ਵੀ। ਦੋ ਸਾਲ ਤੋਂ ਘੱਟ ਸਮਾਂ ਹੋਇਆ ਹੈ ਮਾਨ ਸਾਹਿਬ ਦੀ ਸਰਕਾਰ ਬਣੇ ਨੂੰ। ਜੇ ਆਪਾਂ ਦਿਨਾਂ 'ਚ ਗਿਣੀਏ ਤਾਂ ਬਾਈ ਮਹੀਨੇ, ਬਾਈ ਮਹੀਨਿਆਂ ਦੇ ਵਿੱਚ ਸਰਕਾਰ ਨੇ ਉਹ ਕਰ ਦਿਖਾਇਆ ਜੋ ਪਿਛਲੀਆਂ ਕਈ ਸਰਕਾਰਾਂ ਬਾਈ ਸਾਲਾਂ 'ਚ ਨਹੀਂ ਕਰ ਸਕੀਆਂ। ਸਭ ਤੋਂ ਵੱਡੀ ਰਾਹਤ ਨੰਬਰ ਇੱਕ, ਜਿੱਥੇ ਰੋਜ਼ ਕੋਈ ਨਾ ਕੋਈ ਕੰਮ ਹੋਇਆ, ਮੈਂ ਜਿਹੜੇ ਵੱਡੇ ਕੰਮ ਜਿਹਨੀ ਆਮ ਜਨਜੀਵਨ ਤੇ ਬਹੁਤ ਵੱਡਾ ਪ੍ਰਭਾਵ ਪਾਇਆ, ਉਹ ਦੱਸਣਾ ਚਾਹੂੰਗਾ। ਅੱਜ ਪੰਜਾਬ ਦੇ ਵਿੱਚ ਨੰਬਰ ਇੱਕ ਪਾਰਕ ਹੋਵੇ, ਬਾਬਾ ਜੀਵਨ ਸਿੰਘ ਜੀ ਦਾ ਪਾਰਕ ਹੋਵੇ, ਟੂਰਿਸਟ ਫੈਸਿਲਿਟੇਸ਼ਨ ਸੈਂਟਰ, ਉਹ ਬਣ ਕੇ ਤਿਆਰ ਹੈ। ਮੁੱਖ ਮੰਤਰੀ ਸਾਹਿਬ ਅਗਲੇ ਦਸ ਬਾਰਾਂ ਦਿਨ ਦੇ ਵਿੱਚ ਇਹਨਾਂ ਦਾ ਉਦਘਾਟਨ ਕਰ ਦੇਣਗੇ।
ਸਭ ਤੋਂ ਵੱਡੀ ਸਮੱਸਿਆ ਹੈ ਕਿ ਸਾਡੇ ਲੋਕਲ ਬੰਦੇ ਵਿਆਹ ਕਰਨ ਲਈ ਕੋਈ ਜੰਗਲੀ ਜਾਂਦਾ, ਕੋਈ ਟਰਾਲੀ ਵੜ ਜਾਂਦਾ, ਉਹ ਇਸ ਕਰਕੇ ਜਾਂਦੇ ਕਿ ਬਿਲਡਿੰਗ ਦਾ ਕਿਰਾਇਆ ਭਰ ਨਹੀਂ ਜਾਂਦੇ। ਤੇ ਸਾਡੇ ਵਾਰਡ ਵਾਸਤੇ ਤੁਸੀਂ ਕੁਛ ਨਾ ਕੁਛ ਰਿਆਇਤ ਕਰੋ। ਸਾਡੇ ਲੋਕਲ ਪਿੰਡਾਂ ਵਾਸਤੇ ਵੀ ਸਾਡੇ ਵਧੀਆ ਕੰਮ ਹੋ ਸਕੇ, ਅਸੀਂ ਵਿਆਹ ਕਰਨ ਵਾਸਤੇ ਦੂਰ ਨਾ ਜਾਈਏ।
ਤੁਸੀਂ ਸੱਚੀ ਗੱਲ ਦੱਸਿਓ ਆਪਣੇ ਆਪ ਸੋਚ ਕੇ ਕਿ ਆਖਰੀ ਵਾਰੀ ਡੇਢ ਸਾਲ ਹੋ ਗਿਆ ਤੁਸੀਂ ਬਿਜਲੀ ਦਾ ਬਿੱਲ ਕਦੋਂ ਭਰਿਆ? ਹੀ ਵਸਨੀਕ, ਮਾਤਾਵਾਂ, ਭੈਣਾਂ, ਬਜ਼ੁਰਗ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ ਜੀ। ਅਮ ਸਭ ਤੋਂ ਪਹਿਲਾਂ ਆਪ ਸਭ ਦਾ ਧੰਨਵਾਦ, ਆਪ ਜੀ ਦੀ ਦਇਆ ਦ੍ਰਿਸ਼ਟੀ ਨਾਲ, ਆਪ ਸਭ ਦੇ ਆਸ਼ੀਰਵਾਦ ਦੇ ਨਾਲ ਅੱਜ ਇਹ ਦਿਨ ਆਇਆ ਹੈ ਕਿ ਤੁਹਾਡਾ ਪੁੱਤ, ਤੁਹਾਡਾ ਭਾਈ ਐਮਐਲਏ ਹੈ, ਮੰਤਰੀ ਹੈ। ਪਿਛਲੇ ਲਗਭਗ ਬਾਈ ਮਹੀਨਿਆਂ ਤੋਂ ਮਾਨ ਸਾਹਿਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਹੈ ਤੇ ਦੋ ਸਾਲ ਤੋਂ ਘੱਟ ਸਮੇਂ ਦੇ ਵਿੱਚ ਜਿਹੜੇ ਵੱਡੇ ਕੰਮ ਇਸ ਸਰਕਾਰ ਨੇ ਕੀਤੇ ਹੈ, ਉਹ ਆਪ ਜੀ ਦੇ ਮੈਂ ਜ਼ਰੂਰ ਰੂਬਰੂ ਕਰਨਾ ਚਾਹੂੰਗਾ। ਸਭ ਤੋਂ ਪਹਿਲਾਂ ਤਾਂ ਇਹ ਕਿ ਅੱਜ ਪੰਜਾਬ ਦੇ ਵਿੱਚ ਸੌ ਦੇ ਵਿੱਚੋਂ ਬਾਨਵੇਂ ਘਰਾਂ ਦੇ ਬਿਜਲੀ ਦਾ ਬਿੱਲ ਜ਼ੀਰੋ ਹੈ। ਸੌ ਦੇ ਵਿੱਚੋਂ ਬਾਨਵੇਂ। ਤੁਹਾਨੂੰ ਤੁਸੀਂ ਯਾਦ ਕਰਕੇ ਦੇਖ ਲਿਓ ਕਿ ਆਖਰੀ ਵਾਰੀ ਕਦੋਂ ਤੁਸੀਂ ਬਿਜਲੀ ਦਾ ਬਿੱਲ ਜਮ੍ਹਾਂ ਕਰਾਇਆ ਸੀ। ਜ਼ੀਰੋ ਹੈ ਨਾ ਸਭ ਦਾ ਜੀ? ਫਿਰ ਤਾੜੀਆਂ ਮਾਰੋ ਜੇ ਜੇ ਵਾਕਈ ਬਿੱਲ ਨਹੀਂ ਭਰਦੇ। ਐਦਾਂ ਹੀ ਸਿੱਖਿਆ ਤੇ ਸਿਹਤ ਦੀ ਗੱਲ ਇਸ ਸਰਕਾਰ ਨੇ ਕੀਤੀ ਸੀ। ਅੱਜ ਸਿੱਖਿਆ ਦਾ ਮਹਿਕਮਾ ਤੁਹਾਡੇ ਪੁੱਤ, ਤੁਹਾਡੇ ਭਾਈ ਕੋਲ ਹੈ। ਅੱਜ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਸੁਧਾਰ ਹੋ ਰਿਹਾ। ਸਰਕਾਰੀ ਸਕੂਲਾਂ 'ਚ ਸਿਕਿਉਰਿਟੀ ਗਾਰਡ, ਸਰਕਾਰੀ ਸਕੂਲਾਂ ਦੇ ਵਿੱਚ ਤੁਸੀਂ ਬੱਸ ਸਰਵਿਸ ਜਿਵੇਂ ਪ੍ਰਾਈਵੇਟ ਸਕੂਲ 'ਚ ਹੁੰਦੀ ਹੈ। ਨੰਗਲ ਦੇ ਸਕੂਲ ਦਾ ਟੈਂਡਰ ਅੱਜ ਲੱਗ ਜਾਣਾ ਹੈ। ਪੰਜ ਸੱਤ ਕਰੋੜ ਦੀ ਲਾਗਤ ਦੇ ਨਾਲ ਉਹ ਪੂਰੀ ਇਮਾਰਤ ਸ਼ਾਨਦਾਰ ਬਣੂਗੀ, ਜਿਹੜੇ ਕੁੜੀਆਂ ਵਾਲਾ ਸਕੂਲ ਹੈ। ਐਦਾਂ ਹੀ ਜਿਹੜਾ ਬॉयਜ਼ ਸਕੂਲ ਹੈ, ਉਸ ਨੂੰ ਅਸੀਂ ਸਕੂਲ ਆਫ ਐਮੀਨੈਂਸ ਬਣਾਉਣ ਜਾ ਰਹੇ ਹਾਂ ਤੇ ਉਸ ਦਾ ਨਾਮ ਅਸੀਂ doctor Sahib B R Ambedkar school of eminence ਰੱਖਾਂਗੇ। ਚੌਦਾਂ ਕਰੋੜ ਰੁਪਏ ਦੀ ਲਾਗਤ ਉੱਤੇ ਲੱਗਣੀ ਹੈ ਤੇ ਜ਼ਿਲ੍ਹੇ ਦਾ ਪਹਿਲਾ ਇੰਡੋਰ ਸਵਿਮਿੰਗ ਪੂਲ ਅਸੀਂ ਨੰਗਲ ਨੂੰ ਉੱਥੇ ਦੇਣ ਜਾ ਰਹੇ ਹਾਂ ਸਰਕਾਰੀ ਸਕੂਲ ਦੇ ਵਿੱਚ। ਇਹ ਫੈਸਿਲਿਟੀਆਂ ਪ੍ਰਾਈਵੇਟ 'ਚ ਵੀ ਨਹੀਂ ਹੋਣਗੀਆਂ। ਐਦਾਂ ਹੀ ਸਿਹਤ ਦੀ ਗੱਲ ਕਰਾਂ, ਦਸ ਆਮ ਆਦਮੀ ਕਲੀਨਿਕ, ਤਿੰਨ ਨੰਗਲ 'ਚ ਹੈ, ਅਜੋਲੀ ਮੋੜ ਹੋ ਗਿਆ, ਅੱਡਾ ਮਾਰਕੀਟ ਹੋ ਗਿਆ, ਬਰਾਰੀ ਹੋ ਗਿਆ। ਤਿੰਨ ਆਮ ਆਦਮੀ ਕਲੀਨਿਕ ਨੰਗਲ ਸ਼ਹਿਰ 'ਚ ਹੈ। ਹਰ ਤਰ੍ਹਾਂ ਦੀ ਦਵਾਈ, ਹਰ ਤਰ੍ਹਾਂ ਦਾ ਟੈਸਟ ਮੁਹੱਈਆ। ਤੁਸੀਂ ਅੱਜ ਜਾ ਕੇ ਦਵਾਈ ਲਓ, ਅਗਰ ਟੈਸਟ ਦੀ ਲੋੜ ਹੈ, ਚੌਵੀ ਘੰਟਿਆਂ 'ਚ ਤੁਹਾਡੇ ਮੋਬਾਈਲ ਤੇ ਵੀ ਰਿਪੋਰਟ ਆਊਗੀ, ਅਗਲੇ ਦਿਨ ਤੁਸੀਂ ਜਾ ਕੇ ਫਿਰ ਉਹ ਲੈ ਸਕਦੇ ਹੋ। ਦੁਬਾਰਾ ਛੇ ਮਹੀਨੇ ਬਾਅਦ ਲੋੜ ਪੈ ਗਈ, ਤੁਸੀਂ ਜਾਓਗੇ, ਸਿਰਫ ਆਪਣਾ ਮੋਬਾਈਲ ਨੰਬਰ ਦੱਸਣਾ, ਡਾਕਟਰ ਸਾਹਿਬ ਬਦਲਿਆ ਹੋਵੇ ਪਰ ਸਾਨੂੰ ਦੱਸ ਦੋਗੇ ਛੇ ਮਹੀਨੇ ਪਹਿਲਾਂ ਤੁਸੀਂ ਆਏ ਸੀ, ਤੁਹਾਨੂੰ ਆਹ ਦਿੱਕਤ ਸੀ, ਉਦੋਂ ਟੈਸਟ ਕਰਾਇਆ ਸੀ ਤਾਂ ਉਦੋਂ ਤੁਹਾਡੇ ਆਹ ਸ਼ੂਗਰ ਇੰਨੀ ਸੀ, ਬੀਪੀ ਇੰਨਾ ਸੀ। ਇੰਨੀ ਸ਼ਾਨਦਾਰ ਸੁਵਿਧਾਵਾਂ ਨੇ, ਤੁਸੀਂ ਜਾ ਕੇ ਦੇਖੋ। ਐਦਾਂ ਹੀ ਹੁਣ ਸਿਵਲ ਹਸਪੀਟਲ ਨੰਗਲ ਦੇ ਵਿੱਚ ਵੀ ਸ਼ੁਰੂ ਕਰਤਾ। ਹਰ ਤਰ੍ਹਾਂ ਦੀ ਦਵਾਈ ਹੁਣ ਸਿਵਲ ਹਸਪੀਟਲ 'ਚ ਫ੍ਰੀ ਮਿਲਦੀ ਹੈ, ਹਰ ਤਰ੍ਹਾਂ ਦਾ ਟੈਸਟ ਹੁਣ ਸਿਵਲ ਹਸਪੀਟਲ 'ਚ ਹੁੰਦਾ ਹੈ। ਅਗਰ ਅਲਟਰਾਸਾਊਂਡ ਜਾਂ ਸਕੈਨ ਦੀ ਵੀ ਲੋੜ ਹੈ, ਮੈਂ ਤੁਹਾਨੂੰ ਦੱਸ ਦਵਾਂ, ਅਲਟਰਾਸਾਊਂਡ ਜਾਂ ਸਕੈਨ ਦੀ ਵੀ ਲੋੜ ਹੈ ਤਾਂ ਤੁਸੀਂ ਸਰਕਾਰੀ ਹਸਪੀਟਲ ਜਾਣਾ ਹੈ, ਸਰਕਾਰੀ ਡਾਕਟਰ ਤੁਹਾਨੂੰ ਪਰਚੀ ਬਣਾ ਕੇ ਦਊਗਾ, ਤੁਸੀਂ ਉਹ ਪਰਚੀ ਲੈ ਕੇ ਕਿਸੇ ਵੀ ਪ੍ਰਾਈਵੇਟ ਸਕੈਨ ਸੈਂਟਰ ਚਲੇ ਜਾਓ, ਚਾਹੇ ਡਾਕਟਰ ਕਹਿਲ ਦੇ, ਚਾਹੇ ਸਤਲੁਜ ਦੇ, ਚਾਹੇ ਪੰਜਾਬ ਵਾਲਿਆਂ ਦੇ, ਤੁਹਾਡਾ ਟੈਸਟ, ਤੁਹਾਡੀ ਅਲਟਰਾਸਾਊਂਡ ਸਕੈਨ ਬਿਲਕੁਲ ਫ੍ਰੀ ਹੋਊਗੀ, ਪੈਸਾ ਪੰਜਾਬ ਦੀ ਸਰਕਾਰ ਦਊਗੀ। ਇਹ ਵੀ ਸੁਵਿਧਾ ਸ਼ੁਰੂ ਕਰਤੀ ਹੈ ਜੀ, ਅਲਟਰਾਸਾਊਂਡ ਤੱਕ ਫ੍ਰੀ ਕਰਤੀ। ਐਦਾਂ ਹੀ ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਆਮ ਘਰਾਂ ਦੇ ਬੱਚਿਆਂ ਨੂੰ ਨੌਕਰੀਆਂ ਜੀ, ਬਿਨਾਂ ਸਿਫਾਰਿਸ਼, ਬਿਨਾਂ ਪੈਸੇ ਤੋਂ ਆਮ ਘਰਾਂ ਦੇ ਬੱਚਿਆਂ ਨੂੰ। C M ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਤੀਰਥ ਯਾਤਰਾ ਸਕੀਮ, ਜਿੱਥੇ ਜਿਹਦੀ ਸ਼ਰਧਾ, ਚਾਹੇ ਮਾਤਾ ਦੇ ਚਾਹੇ ਗੁਰੂ ਘਰ, ਉੱਥੇ ਜਾ ਸਕਦੇ ਆ। ਨੰਗਲ ਤੋਂ ਹੁਣ ਤੱਕ ਤਿੰਨ ਬੱਸਾਂ ਖਾਟੂ ਸ਼ਾਮ ਜੀ ਨੂੰ ਗਈਆਂ, ਤਿੰਨ ਬੱਸਾਂ ਨੰਗਲ ਸ਼ਹਿਰ ਤੋਂ। ਐਦਾਂ ਹੀ ਘਰ ਘਰ ਰਾਸ਼ਨ ਸਕੀਮ। ਅੱਗੇ ਕੀ ਸੀ? ਲੰਬੀਆਂ ਲਾਈਨਾਂ। ਹੁਣ ਕੀ ਹੈ? ਤੁਹਾਨੂੰ ਕਣਕ ਚਾਹੀਦੀ, ਕਣਕ ਲਓ, ਅਗਰ ਆਟਾ ਚਾਹੀਦਾ, ਘਰੇ ਜਾ ਕੇ ਆਟਾ ਮਿਲੂਗਾ। C M ਸਾਹਿਬ ਵੱਲੋਂ ਘਰ ਘਰ ਰਾਸ਼ਨ ਸਕੀਮ ਸ਼ੁਰੂ ਕਰ। ਹੋਰ ਵੀ ਬਹੁਤ ਸਾਰੇ ਉਪਰਾਲੇ ਇਸ ਸਰਕਾਰ ਵੱਲੋਂ ਕੀਤੇ ਗਏ। ਨੰਗਲ ਸ਼ਹਿਰ ਲਈ ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ ਜੀ। ਅੱਜ ਨੰਗਲ 'ਚ ਚੌਤਰਫਾ ਕੰਮ ਹੋ ਰਿਹਾ, ਵਿਕਾਸ ਹੋ ਰਿਹਾ। ਆਹ ਫਲਾਈਓਵਰ ਤੁਹਾਡੇ ਸਾਹਮਣੇ ਹੈ। ਕਿੰਨੇ ਸਾਲ ਨੰਗਲ ਸ਼ਹਿਰ ਦੀ ਆਹ ਦਿੱਕਤ ਰਹੀ। ਮੈਂ ਉੱਨੀ ਮਾਰਚ ਨੂੰ ਸਹੁੰ ਚੱਕੀ, ਅਪ੍ਰੈਲ ਪੰਦਰਾਂ ਦਿਨ ਦੇ ਵਿੱਚ ਪਹਿਲੀ ਮੀਟਿੰਗ ਲੈ ਲਈ ਤੇ ਸਾਫ਼ ਨਿਰਦੇਸ਼ ਸੀ, ਚਾਹੇ ਉਹ ਕੰਪਨੀ ਸੀ, ਜਿਹੜਾ ਠੇਕੇਦਾਰ ਸੀ ਜਿਹੜਾ ਕੰਮ ਕਰਦੇ, ਜਾਂ ਅਧਿਕਾਰੀ, ਕਿ ਮੈਨੂੰ ਨਹੀਂ ਪਤਾ, ਦਿਨ ਰਾਤ ਇੱਕ ਕਰਕੇ ਫਲਾਈਓਵਰ ਚੱਲਣਾ ਚਾਹੀਦਾ। ਹੁਣ ਪੰਜ ਛੇ ਮਹੀਨੇ ਹੋ ਗਏ, ਨੰਗਲ ਸ਼ਹਿਰ ਦੁਬਾਰਾ ਲੀਹ ਤੇ ਆ ਗਿਆ। ਨੰਗਲ ਸ਼ਹਿਰ 'ਚ ਬਿਲਕੁਲ ਵੀ ਜਾਮ ਨਹੀਂ, ਦੂਜਾ ਪਾਸਾ ਵੀ ਤਿਆਰ ਹੈ ਤੇ ਮੈਂ ਤੁਹਾਨੂੰ ਦੱਸਦਾ, ਘਰ ਘਰ ਰਾਸ਼ਨ ਸਕੀਮ ਸ਼ੁਰੂ ਕਰ। ਹੋਰ ਵੀ ਬਹੁਤ ਸਾਰੇ ਉਪਰਾਲੇ ਇਸ ਸਰਕਾਰ ਵੱਲੋਂ ਕੀਤੇ ਗਏ। ਨੰਗਲ ਸ਼ਹਿਰ ਲਈ ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ ਜੀ। ਅੱਜ ਨੰਗਲ 'ਚ ਚੌਤਰਫਾ ਕੰਮ ਹੋ ਰਿਹਾ, ਵਿਕਾਸ ਹੋ ਰਿਹਾ। ਆਹ ਫਲਾਈਓਵਰ ਤੁਹਾਡੇ ਸਾਹਮਣੇ ਹੈ। ਕਿੰਨੇ ਸਾਲ ਨੰਗਲ ਸ਼ਹਿਰ ਦੀ ਆਹ ਦਿੱਕਤ ਰਹੀ। ਮੈਂ ਉੱਨੀ ਮਾਰਚ ਨੂੰ ਸਹੁੰ ਚੱਕੀ, ਅਪ੍ਰੈਲ ਪੰਦਰਾਂ ਦਿਨ ਦੇ ਵਿੱਚ ਪਹਿਲੀ ਮੀਟਿੰਗ ਲੈ ਲਈ ਤੇ ਸਾਫ਼ ਨਿਰਦੇਸ਼ ਸੀ, ਚਾਹੇ ਉਹ ਕੰਪਨੀ ਸੀ, ਜਿਹੜਾ ਠੇਕੇਦਾਰ ਸੀ ਜਿਹੜਾ ਕੰਮ ਕਰਦੇ, ਜਾਂ ਅਧਿਕਾਰੀ, ਕਿ ਮੈਨੂੰ ਨਹੀਂ ਪਤਾ, ਦਿਨ ਰਾਤ ਇੱਕ ਕਰਕੇ ਫਲਾਈਓਵਰ ਚੱਲਣਾ ਚਾਹੀਦਾ। ਹੁਣ ਪੰਜ ਛੇ ਮਹੀਨੇ ਹੋ ਗਏ, ਨੰਗਲ ਸ਼ਹਿਰ ਦੁਬਾਰਾ ਲੀਹ ਤੇ ਆ ਗਿਆ। ਨੰਗਲ ਸ਼ਹਿਰ 'ਚ ਬਿਲਕੁਲ ਵੀ ਜਾਮ ਨਹੀਂ, ਦੂਜਾ ਪਾਸਾ ਵੀ ਤਿਆਰ ਹੈ। ਤੇ ਮੈਂ ਤੁਹਾਨੂੰ ਦੱਸ ਦਵਾਂ, ਕਰਮ ਅਸੀਂ ਕਰਤਾ, ਆਪਣਾ ਧਰਮ ਨਿਭਾ ਦਿੱਤਾ। ਮੈਂ ਕਿਹਾ ਹੁਣ ਤੁਸੀਂ ਜਿਹਨੂੰ ਮਰਜ਼ੀ ਬੁਲਾ ਲਓ, ਚਾਹੇ ਮੋਦੀ ਸਾਹਿਬ ਨੂੰ ਬੁਲਾ ਲਓ, ਚਾਹੇ ਗਡਕਰੀ ਸਾਹਿਬ ਨੂੰ ਬੁਲਾ ਲਓ, ਜਿਹਨੂੰ ਮਰਜ਼ੀ ਬੁਲਾ ਲਓ, ਪਰ ਅਸੀਂ ਫਲਾਈਓਵਰ ਬਣਾ ਕੇ ਕਰਤਾ। ਇਹਦੇ ਨਾਲ ਨੰਗਲ 'ਚ ਦੁਬਾਰਾ ਰੌਣਕ ਆਈ ਹੈ। ਐਦਾਂ ਹੀ ਸਾਡਾ ਇਕਲੌਤਾ ਹਲਕਾ ਹੈ ਜਿਹੜੇ ਦੋਨੋਂ ਰੇਲਵੇ ਸਟੇਸ਼ਨਾਂ, ਵੰਦੇ ਭਾਰਤ ਟ੍ਰੇਨ ਚਲਾਤੀ ਇਸ ਟਰੈਕ ਤੇ। ਮੈਂ ਰੇਲਵੇ ਮੰਤਰੀ ਸਾਹਿਬ ਨੂੰ ਮਿਲਿਆ, ਖੱਤ ਵੀ ਲਿਖਿਆ, ਜਿਹੜਾ ਮਰਜ਼ੀ ਉਸ ਚਿੱਠੀ ਦੀ ਕਾਪੀ ਮੇਰੇ ਤੋਂ ਚੈੱਕ ਕਰ ਸਕਦਾ। ਮੈਂ ਕਿਹਾ ਜੀ ਤੁਸੀਂ ਟ੍ਰੇਨ ਦੇਤੀ ਵੰਦੇ ਭਾਰਤ, ਪਰ ਸਾਡੇ ਰੇਲਵੇ ਪਲੇਟਫਾਰਮ ਹੀ ਹੈ ਨਹੀਂ, ਨਾ ਕੋਈ ਚੜ੍ਹ ਸਕਦਾ ਨਾ ਉਤਰ ਸਕਦਾ। ਤਾਂ ਪੰਜਾਬ ਦਾ ਇਕਲੌਤਾ ਹਲਕਾ ਹੈ ਅਨੰਦਪੁਰ ਸਾਹਿਬ, ਜਿਹੜੇ ਦੋਨੋਂ ਸਟੇਸ਼ਨ ਜਿਹੜੇ ਹੈ, ਨੰਗਲ ਦਾ ਸ਼ਾਨਦਾਰ ਰੇਲਵੇ ਸਟੇਸ਼ਨ ਬਣ ਰਿਹਾ, ਅਨੰਦਪੁਰ ਸਾਹਿਬ ਦਾ ਸ਼ਾਨਦਾਰ ਰੇਲਵੇ ਸਟੇਸ਼ਨ ਬਣ ਰਿਹਾ। ਹੋਰ ਵੀ ਬਹੁਤ ਸਾਰੇ ਵਿਕਾਸ ਦੇ ਕੰਮ ਅਸੀਂ ਇਸ ਫਲਾਈਓਵਰ ਦੇ ਥੱਲੇ, ਫਲਾਈਓਵਰ ਦੀ ਸ਼ੁਰੂਆਤ ਤੇ, ਨੰਗਲ ਦੇ ਹੋਰ ਬਹੁਤ ਸਾਰੇ ਐਂਟਰੀ ਪੁਆਇੰਟਾਂ ਤੇ ਅਸੀਂ ਬਹੁਤ ਜਲਦੀ ਇਹਦਾ ਸੁੰਦਰੀਕਰਨ ਜਾ ਰਹੇ। ਤੁਹਾਡਾ ਜਦੋਂ ਤੁਸੀਂ ਲੰਘਿਆ ਕਰੋਗੇ, ਥੱਲੋਂ ਵੀ ਜਿੰਨੇ ਆ ਪਿੱਲਰ ਆ, ਇਹਨਾਂ ਨੂੰ ਬਹੁਤ ਬਿਊਟੀਫਾਈ ਕਰਕੇ ਸੁੰਦਰ ਖੂਬਸੂਰਤ ਲਾਈਟਾਂ, ਖੂਬਸੂਰਤ ਪੌਦੇ, ਤਾਂ ਕਿ ਜਿਹੜਾ ਵੀ ਲੰਘੇ ਨੰਗਲ 'ਚ ਉਹਦਾ ਮਨ ਖੁਸ਼ ਹੋਵੇ, ਉਹਦੀ ਰੂਹ ਖੁਸ਼ ਹੋਵੇ। ਇਹ ਸਾਰਾ ਕੁਝ ਸਾਨੂੰ ਨੰਗਲ ਦੇ ਇੱਕ ਇੱਕ ਕੋਨੇ ਨੂੰ ਲਿਸ਼ਕਾਉਣ ਦਾ ਜਿਹੜਾ ਸਾਡਾ ਸੁਪਨਾ ਹੈ, ਕਿ ਹੁਣ ਤੱਕ ਇਹ ਫਲਾਈਓਵਰ ਦਿੱਕਤ ਸੀ, ਪਰ ਅੱਜ ਇਹ ਸਾਡੇ ਲਈ ਰਾਹਤ ਹੈ ਤੇ ਹੁਣ ਇਹਨੂੰ ਲਿਸ਼ਕਾ ਕੇ ਅਸੀਂ ਨੰਗਲ ਦੇ ਵਿੱਚ ਟੂਰਿਜ਼ਮ, ਨੰਗਲ ਦਾ ਕਾਰੋਬਾਰ ਵਧੇ, ਨੰਗਲ 'ਚ ਨਵੀਆਂ ਦੁਕਾਨਾਂ ਖੁੱਲਣ ਲੱਗ ਗਈਆਂ। ਮੈਨੂੰ ਯਾਦ ਹੈ ਜਦੋਂ ਮੈਂ ਇਲੈਕਸ਼ਨ 'ਚ ਘੁੰਮਦਾ ਸੀ ਤਾਂ ਉਹ ਕਹਿੰਦੇ ਸੀ ਨੰਗਲ ਜੇਜੋਂ ਬਣ ਜਾਣਾ।
ਨੰਗਲ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਸੇਲ ਤੇ ਲੱਗੀਆਂ ਹੋਈਆਂ ਸੀ। ਅੱਜ ਦੋ ਸਾਲ ਦੇ, ਇਹਨੂੰ ਕਹਿੰਦੇ ਨੀਤਾਂ ਨੂੰ ਮੁਰਾਦਾਂ। ਜੇ ਤੁਹਾਡੀ ਨੀਅਤ ਚੰਗੀ ਹੋਵੇ ਨਾ, ਤਾਂ ਪਰਮਾਤਮਾ ਵੀ, ਅਕਾਲ ਪੁਰਖ ਵੀ, ਮਹਾਮਾਈ ਵੀ ਕਿਰਪਾ ਕਰਦੀ ਹੈ। ਸਾਡੀ ਨੀਅਤ ਚੰਗੀ ਸੀ, ਉਹਦਾ ਅਸਰ ਕੀ ਹੋਇਆ? ਅੱਜ ਉਸੇ ਨੰਗਲ ਸ਼ਹਿਰ ਦੇ ਵਿੱਚ ਹੁਣ ਦੁਕਾਨਾਂ ਜਿਹੜੀਆਂ ਹੈ, ਜਿਹੜੀਆਂ ਅੱਗੇ ਵਿਕਾਊ ਤੇ ਸੀ, ਹੁਣ ਉਹਨਾਂ ਦੁਕਾਨਾਂ ਦੇ ਵਿੱਚ ਬਰਕਤਾਂ ਪੈ ਗਈਆਂ। ਨਵੀਆਂ ਦੁਕਾਨਾਂ, ਨਵੇਂ ਸ਼ੋਰੂਮ ਨੰਗਲ ਸ਼ਹਿਰ 'ਚ ਖੁੱਲ ਰਹੇ। ਇਹ ਸਭ ਕੁਝ ਤਾਂ ਹੀ ਹੋ ਸਕਿਆ ਕਿ ਤੁਸੀਂ ਇੱਥੇ ਤੱਕ ਪਹੁੰਚਾਇਆ। ਅੱਜ ਇੱਕ ਹੋਰ ਵਾਅਦਾ, ਪਿਛਲੇ ਲਗਭਗ ਪੰਦਰਾਂ ਦਿਨ ਹੋ ਗਏ ਆ, ਹਰ ਪਿੰਡ, ਹਰ ਘਰ ਤੱਕ, ਹਰ ਮੁਹੱਲੇ ਤੱਕ ਅਸੀਂ ਜਾ ਰਹੇ ਹਾਂ, ਤੇ ਇਕੱਲੇ ਅਸੀਂ ਨਹੀਂ, ਪ੍ਰਸ਼ਾਸਨ ਵੀ, ਕਿ ਆਪ ਦੀ ਸਰਕਾਰ ਆਪ ਦੇ ਦੁਆਰ। ਮਕਸਦ ਇਹੀ ਹੈ, ਜੋ ਵਾਅਦਾ ਕੀਤਾ ਸੀ ਕਿ ਅਸੀਂ ਘਰ ਘਰ ਪਹੁੰਚ ਕੇ ਕਰਾਂਗੇ, ਤਾਂ ਇਹ ਸਭ ਕੁਝ ਤਾਂ ਹੀ ਮੁਮਕਿਨ ਹੋਇਆ, ਤੁਸੀਂ ਵੋਟ ਪਾਈ, ਤੁਹਾਡੇ ਸਾਥ ਸਦਕਾ ਇੱਥੇ ਤੱਕ ਪਹੁੰਚੇ ਹਾਂ। ਤੇ ਇੱਕ ਵਾਰੀ ਦੁਬਾਰਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਸਭ ਦਾ। ਹਾਂ, ਇੱਕ ਹੋਰ ਬਹੁਤ ਜ਼ਰੂਰੀ ਮਸਲਾ ਜੀ, ਅਗਲੇ ਦਸ ਪੰਦਰਾਂ ਦਿਨ ਦੇ ਵਿੱਚ ਹੀ ਪੈਸੇ ਅਸੀਂ ਐਲੋਕੇਟ ਕਰਾ ਲਏ ਆ। ਬਸ ਇੱਕ ਤਹਿਸੀਲਦਾਰ ਸਾਹਿਬ ਵੱਲੋਂ ਜ਼ਮੀਨ ਹੈ ਦੀ ਜਿਹੜੀ ਐਨਓਸੀ ਹੈ, ਉਹ ਫਾਈਨਲ ਸਟੇਜਾਂ ਤੇ ਹੈ। ਰੇਲਵੇ ਰੋਡ ਨੂੰ ਅਸੀਂ ਸ਼ਾਨਦਾਰ ਪ੍ਰਾਇਮਰੀ ਸਕੂਲ ਫਲਾਈਓਵਰ ਚ ਆਉਣ ਕਰਕੇ ਹੋ ਗਿਆ ਸੀ। ਪੰਜਾਹ ਲੱਖ ਰੁਪਇਆ ਮੈਂ ਆਪਣੇ ਫੰਡਾਂ ਚੋਂ ਰੱਖਤਾ, ਪੰਜਾਹ ਲੱਖ ਰੁਪਏ ਦੀ ਲਾਗਤ ਦੇ ਨਾਲ ਤੇ ਐਦਾਂ ਦਾ ਸਕੂਲ ਬਣਾਵਾਂਗੇ, ਤੁਹਾਡੀ ਰੂਹ ਖੁਸ਼ ਹੋਊਗੀ। ਤਾਂ ਉਹ ਵੀ ਅਸੀਂ ਬਹੁਤ ਜਲਦੀ ਜਿਹੜਾ ਨੰਗਲ ਦੇ ਰੇਲਵੇ ਰੋਡ ਦਾ ਸਕੂਲ ਹੈ, ਉਹਦੀ ਸ਼ਿਲਾਨਿਆਸ ਕਰਾਂਗੇ। ਇੱਕ ਵਾਰੀ ਦੁਬਾਰਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।